ਕੈਨੇਡਾ ਦੀ ਧਰਤੀ ਤੇ ਗਰਮੀਆਂ ਦੀ ਰੁੱਤ ਜਦੋਂ ਆਉਂਦੀ ਹੈ, ਫਿਰ ਪਰਦੇਸੀ ਵੀ ਆਉਂਦੇ ਨੇ, ਜਿਨ੍ਹਾਂ ਨੇ ਸਾਨੂੰ ਐਂਟਰਟੇਨ ਕਰਕੇ ਮੁੜ ਜਾਣਾ ਹੁੰਦਾ ਹੈ। ਤੇ ਇਸ ਰੁੱਤ ਦੇ ਦੌਰਾਨ ਇੱਥੇ ਬਹੁਤ ਸਾਰੇ ਫੈਸਟੀਵਲ ਵੀ ਹੁੰਦੇ ਨੇ, ਬਹੁਤ ਸਾਰੀ ਇਵੈਂਟਸ ਹੁੰਦੀਆਂ ਨੇ ਤੇ ਇਹਦੇ ਵਿੱਚ ਮਨੋਰੰਜਨ ਨਾਲ ਸੰਬੰਧਿਤ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪੇਸ਼ ਕੀਤੀਆਂ ਜਾਂਦੀਆਂ ਨੇ। ਇਸੇ ਤਰ੍ਹਾਂ ਦਾ ਇੱਕ ਪ੍ਰੋਗਰਾਮ Calgary ਦੇ ਵਿੱਚ ਹੋਣ ਜਾ ਰਿਹਾ ਜੀ, ਗਿੱਧਾ Fest। ਇਹ ਗਿੱਧਾ Fest ਕੀ ਹੈ, ਇਹਦਾ ਸਾਰਾ ਸਿਸਟਮ, ਪ੍ਰੋਗਰਾਮ ਕਿਵੇਂ ਹੋਵੇਗਾ, ਇਹਦੇ ਬਾਰੇ ਗੱਲਬਾਤ ਕਰਨ ਲਈ ਸਾਡੇ ਕੋਲ ਸ਼ੋਅ ਦੇ ਪ੍ਰਮੋਟਰ ਜਸਪ੍ਰੀਤ ਜੋਹਲ ਜੀ, ਐਬੀ ਮਨਹਾਸ ਜੀ ਤੇ ਮੈਕਸ ਮੱਲੀ ਜੀ ਮੌਜੂਦ ਨੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਸਪ੍ਰੀਤ ਜੋਹਲ ਜੀ, ਤੁਸੀਂ ਇਹਦੇ ਮੇਨ ਪ੍ਰਮੋਟਰ ਹੋ ਇਸ ਪ੍ਰੋਗਰਾਮ ਦੇ। ਇਹਦੇ ਦੱਸੋ ਕਿ ਹੈ ਕੀ ਤੇ ਕੀ ਐਕਸਪੈਕਟ ਕੀ ਕਰ ਸਕਦੇ ਹਾਂ ਅਸੀਂ?
ਬਿਲਕੁਲ ਜੀ, ਪਹਿਲਾਂ ਬਹੁਤ ਬਹੁਤ ਧੰਨਵਾਦ ਸਾਨੂੰ ਮੌਕਾ ਦੇਣ ਲਈ ਕਿ ਅਸੀਂ ਆਹ ਜਿਹੜੇ ਪ੍ਰੋਗਰਾਮ ਦੀ ਰੂਪਰੇਖਾ ਹੈਗੀ ਹੈ ਤੁਹਾਡੇ ਆਪਣੇ ਦਰਸ਼ਕਾਂ ਤਾਈਂ ਪਹੁੰਚਾ ਸਕੀਏ। ਜਿਹੜਾ ਇਹ ਪ੍ਰੋਗਰਾਮ ਹੈਗਾ, ਇਹ ਹੈਗਾ ਗਿੱਧਾ Fest। ਜਿੱਦਾਂ ਤੀਆਂ ਤਾਂ ਜਿਹੜੀਆਂ ਹੁੰਦੀਆਂ ਨੇ ਉਹ ਡਿਫਰੈਂਟ, ਜਿੱਥੇ ਤੁਸੀਂ ਆਪ ਬੋਲੀਆਂ ਗਾਉਂਦੇ ਹੋ, ਨੱਚਦੇ ਹੋ। This is Giddha Fest, ਜਿੱਥੇ ਮਿਸ ਪੂਜਾ ਨੇ ਆਪ ਆਉਣਾ ਤੇ ਉਹਨਾਂ ਨੇ ਉੱਥੇ ਲਾਈਵ ਗਾਉਣਾ ਤੇ ਅਸੀਂ ਉਹਨਾਂ ਦੇ ਨਾਲ ਇੰਜੋਏ ਕਰਨਾ ਤੇ ਉੱਥੇ ਡਾਂਸ ਕਰਨਾ। ਤੇ ਇਹ ਸਿਰਫ ਲੇਡੀਜ਼ ਓਨਲੀ ਇਵੈਂਟ ਹੈਗਾ।
ਲੇਡੀਜ਼ ਓਨਲੀ ਇਵੈਂਟ ਤੇ ਮਿਸ ਪੂਜਾ ਆ ਰਹੇ ਨੇ ਜੀ।
ਮਿਸ ਪੂਜਾ ਆ ਰਹੇ ਆ ਜੀ।
Punjab ਨੇ ਜਿਹੜੇ ਸੁਰੀਲੇ ਸਿੰਗਰ ਪੈਦਾ ਕੀਤੇ ਨੇ ਪਿਛਲੇ ਸਮੇਂ ਦੇ ਵਿੱਚ, ਉਹਨਾਂ ਵਿੱਚੋਂ ਇੱਕ ਮਿਸ ਪੂਜਾ ਨੇ, ਬਲਕਿ ਬਹੁਤ ਸਿਖਰ ਤੇ ਰਹੇ ਨੇ ਤੇ ਅੱਜ ਵੀ ਉਹਨਾਂ ਦਾ ਬੜਾ ਨਾਮ ਹੈ ਜੀ।
ਬਿਲਕੁਲ।
ਸੋ ਇਹ ਕਿੰਨੀ ਤਰੀਕ ਨੂੰ, ਕਦੋਂ ਤੇ ਕਿੱਥੇ ਹੈ ਜੀ? ਤੁਸੀਂ ਮਾੜਾ ਜਿਹਾ ਵੀ ਮਨਹਾਸ ਜੀ ਸਾਨੂੰ ਦੱਸੋ ਜੀ ਇਹਦੇ ਬਾਰੇ।
ਇਹ ਹੈਗਾ ਜੀ 14th of June ਨੂੰ ਜੀ, ਮੂਨਲਾਈਟ ਬੈਂਕਟ ਹਾਲ ਦੇ ਵਿੱਚ ਹੈ ਜੀ।
14 ਜੂਨ।
14 ਜੂਨ।
ਦਿਨ ਕੀ ਹੈ ਜੀ?
ਦਿਨ ਸ਼ਨੀਵਾਰ ਜੀ।
ਦਿਨ ਸ਼ਨੀਵਾਰ। ਟਾਈਮ ਇਹਦਾ ਕੀ ਹੈ ਜੀ?
ਟਾਈਮ ਹੈ ਜੀ 6 to 10।
ਸੋ ਮੈਕਸ ਮੱਲੀ ਜੀ, ਤੁਸੀਂ ਸਾਨੂੰ ਮਾੜਾ ਜਿਹਾ ਇਹਦੇ ਬਾਰੇ ਦੱਸੋ ਕਿ ਸਿਸਟਮ ਕਿਹੋ ਜਿਹਾ ਉੱਥੇ। ਤੁਸੀਂ ਮੈਨੂੰ ਤਕਨੀਕੀ ਤੌਰ ਤੇ ਜੁੜੇ ਹੋਏ ਲੱਗਦੇ ਇਸ ਦੇ ਨਾਲ, ਟੈਕਨੀਕਲ ਤੌਰ ਤੇ ਕੀ ਐਕਸਪੈਕਟ ਕਰ ਸਕਦੇ ਹਾਂ ਅਸੀਂ ਕਿ ਉੱਥੇ ਸਿਸਟਮ ਕਿਹੋ ਜਿਹਾ ਹੋਵੇਗਾ ਜੀ?
ਜੀ, ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਥੋੜ੍ਹਾ ਦੱਸਣਾ ਚਾਹੂੰਗਾ ਕਿ ਅਸੀਂ AMG entertainment run ਕਰ ਰਹੇ ਹਾਂ ਪਿਛਲੇ 4 ਸਾਲਾਂ ਤੋਂ Calgary ਦੇ ਵਿੱਚ। ਸਾਡੇ ਜਿਹੜੇ ਅੱਜ ਤੱਕ ਸ਼ੋਅ ਰਹੇ ਨੇ, ਉਹ ਜ਼ਿਆਦਾ ਯੂਥ ਓਰੀਐਂਟਡ ਰਹੇ ਨੇ, ਜਵਾਨ ਮੁੰਡੇ ਕੁੜੀਆਂ ਦੇ ਲਈ। ਅਸੀਂ ਪਹਿਲਾਂ ਵੀ ਕਾਫੀ ਸਾਰੇ ਆਰਟਿਸਟ ਨਾਲ ਕੰਮ ਕਰ ਚੁੱਕੇ ਹਾਂ, ਪਰ ਸਾਨੂੰ ਜੋ ਬਾਰ-ਬਾਰ ਸ਼ਿਕਾਇਤ ਸੁਣਨ ਨੂੰ ਮਿਲ ਰਹੀ ਸੀ ਕਿ ਸਾਡੀਆਂ ਘਰ ਦੀਆਂ ਭੈਣਾਂ ਬੀਬੀਆਂ ਦੇ ਲਈ ਅਸੀਂ ਕੋਈ ਇਵੈਂਟ ਨਹੀਂ ਕਰ ਰਹੇ, ਜਿਸ ਕਰਕੇ ਇਹ ਉਪਰਾਲਾ ਕੀਤਾ ਗਿਆ ਵਾ। ਤੇ ਇਸ ਕਰਕੇ ਮਿਸ ਪੂਜਾ ਜੀ ਨੂੰ ਔਨ ਬੋਰਡ ਲਿਆਂਦਾ ਸੀ ਤੇ ਇਹ ਇਵੈਂਟ ਰੱਖਿਆ ਗਿਆ। ਇਹ ਇਵੈਂਟ ਜੀ ਸਿਰਫ ਤੇ ਸਿਰਫ ਲੇਡੀਜ਼ ਦੇ ਲਈ, ਲੇਡੀਜ਼ ਦੇ ਐਂਟਰਟੇਨਮੈਂਟ ਦੇ ਲਈ, ਤਾਂ ਕਿ ਉਹ ਬਾਹਰ ਨਿਕਲ ਸਕਣ, ਬਿਲਕੁਲ ਟੈਨਸ਼ਨ ਫਰੀ ਹੋ ਕੇ ਇੰਜੋਏ ਕਰ ਸਕਣ, ਜਿੱਥੇ ਉਹਨਾਂ ਨੂੰ ਕੋਈ ਵੀ ਇਹ ਨਾ ਹੋਵੇ ਕਿ ਅੜਚਨ ਆ ਜਾਂ ਇਹ ਹੈ ਉਹ ਆ, ਤੇ ਫੁੱਲੀ ਇੰਜੋਏ ਕਰ ਸਕਣ। ਇਹਦੇ ਵਿੱਚ ਪਰਫਾਰਮੈਂਸਸ ਵੀ ਹੋਣਗੀਆਂ ਜੀ, ਛੋਟੇ ਬੱਚਿਆਂ ਤੋਂ ਲੈ ਕੇ ਐਡਲਟ ਤੱਕ ਪਰਫਾਰਮੈਂਸਸ ਨੇ, ਜਿਨ੍ਹਾਂ ਵਿੱਚ ਅਸੀਂ ਜਸਪ੍ਰੀਤ ਜੋਹਲ ਜੀ ਦੇ ਬਹੁਤ ਧੰਨਵਾਦੀ ਹਾਂ। ਇਹਨਾਂ ਦਾ ਡਾਂਸ ਸਕੂਲ ਸਾਨੂੰ ਬਹੁਤ ਸਪੋਰਟ ਕਰ ਰਿਹਾ ਉਹਦੇ ਲਈ। And mainly it's all about just getting people to enjoy Miss Pooja's performance, right? Miss Pooja ji the performance ਨੂੰ ਸਾਰੇ ਇੰਜੋਏ ਕਰਨਗੇ, ਬਾਅਦ 'ਚ ਆਪਾਂ ਸਾਰੇ ਡੀਜੇ ਦੇ ਗਾਣਿਆਂ ਤੇ ਗਿੱਧਾ ਪਾਵਾਂਗੇ। ਐਂਡ AMG is ਇਹ ਗੱਲ ਦਾ ਜ਼ਰੂਰ ਖਿਆਲ ਰੱਖੂਗੀ ਕਿ ਕਿਸੇ ਨੂੰ ਵੀ ਕੋਈ ਇਸ਼ੂ ਨਾ ਆਵੇ। ਅਸੀਂ ਸਿਕਿਉਰਿਟੀ ਦਾ ਵੀ ਖਿਆਲ ਰੱਖਾਂਗੇ and everybody can be safe ਤੇ ਆਰਾਮ ਨਾਲ ਇੰਜੋਏ ਕਰ ਸਕਣ ਪ੍ਰੋਗਰਾਮ ਨੂੰ।
ਜਸਪ੍ਰਿਆ ਜੀ, ਇਹ ਮਿਸ ਪੂਜਾ ਨੂੰ ਲਿਆਉਣ ਦਾ ਕੀ ਰੀਜ਼ਨ ਸੀ, ਤੁਸੀਂ ਉਹਨਾਂ ਨੂੰ ਚੁਣਿਆ?
ਮਿਸ ਪੂਜਾ ਜੀ, ਜਦੋਂ ਆਪਾਂ ਲੇਡੀਜ਼ ਦੀ ਗੱਲ ਕਰਦੇ ਹਾਂ, ਨੱਚਣ ਟੱਪਣ ਦੀ ਗੱਲ ਕਰਦੇ ਹਾਂ ਜਾਂ ਪੰਜਾਬੀ ਗਾਣਿਆਂ ਦੀ ਗੱਲ ਕਰਦੇ ਹਾਂ, ਪੁਰਾਣੇ ਨਾਮ 'ਚ ਮਿਸ ਪੂਜਾ ਇੱਕ ਐਸਾ ਨਾਮ ਹੈ ਜਿਹੜਾ ਸ਼ਾਇਦ ਨਾ ਕਦੇ ਮਿਟੂਗਾ ਤੇ ਅੱਜ ਵੀ ਬੜਾ ਹੀ ਰੋਸ਼ਨ ਹੈ।
ਹੂੰ ਹੂੰ ਹੂੰ
ਤੇ ਮਿਸ ਪੂਜਾ, ਜਦੋਂ ਆਪਾਂ ਲੇਡੀਜ਼ ਦੀ ਗੱਲ ਕਰਦੇ ਹਾਂ ਤਾਂ ਇੱਕੋ ਹੀ ਨਾਮ ਮਿਸ ਪੂਜਾ ਹੀ ਆਉਂਦਾ, ਤੇ ਇਹਨਾਂ ਦੇ ਨਾਮ ਦੇ ਉੱਪਰ ਹੰਗਾਰਾ ਬਹੁਤ ਸੋਹਣਾ ਮਿਲ ਰਿਹਾ ਸਾਨੂੰ। Calgary ਦੀ ਲੇਡੀਜ਼ ਵੱਲੋਂ ਟਿਕਟਾਂ ਬਹੁਤ ਸਾਰੀਆਂ ਵਿਕ ਚੁੱਕੀਆਂ ਨੇ ਤੇ ਉਮੀਦ ਕਰਦੇ ਹਾਂ ਕਿ ਹੋਰ ਜ਼ਿਆਦਾ ਵੇਚੀਏ ਤੇ ਜਿਹੜਾ ਮਿਸ ਪੂਜਾ ਦਾ ਇਵੈਂਟ ਹੈਗਾ, ਮਿਸ ਪੂਜਾ ਨੂੰ ਐਕਚੁਅਲ ਲਾਈਵ ਦਾ ਜਿਹੜਾ ਆਪਾਂ ਸਿੰਗਿੰਗ ਇਹਨਾਂ ਦੀ ਇੰਜੋਏ ਕਰਨੀ ਹੈ, ਹੋਰ ਸਕਸੈਸਫੁਲ ਹੋਵੇ। ਪਿਛਲੇ ਸਾਲ ਵੀ ਮਿਸ ਪੂਜਾ ਦਾ ਇਵੈਂਟ ਕਰਵਾਇਆ ਗਿਆ ਸੀਗਾ, Calgary 'ਚ ਕਰਵਾਇਆ ਗਿਆ ਸੀ
ਇੱਥੇ
Calgary, ਹਾਂਜੀ।
ਜੀ, ਤੇ ਉਦੋਂ ਇਵੈਂਟ ਸੀਗਾ ਫੈਮਿਲੀ ਇਵੈਂਟ, ਬॉयਜ਼ ਜਿੱਦਾਂ ਲੇਡੀਜ਼ ਐਂਡ ਜੈਂਟਸ ਇਕੱਠੇ ਸੀਗੇ, ਪਰ ਉਦੋਂ ਲੇਡੀਜ਼ ਵੱਲੋਂ ਬਹੁਤ ਸ਼ਿਕਾਇਤਾਂ ਆਈਆਂ ਸੀਗੀਆਂ ਕਿ ਸਾਨੂੰ ਨੱਚਣ ਦਾ ਟਾਈਮ ਹੀ ਨਹੀਂ ਮਿਲਿਆ।
ਅੱਛਾ ਜੀ।
ਤਾਂ ਹੁਣ ਇਸ ਕਰਕੇ this is the main reason ਵੀ ਜਿਹੜਾ ਇਵੈਂਟ ਹੈ ਕੱਲਾ ਤੇ ਕੱਲਾ ਲੇਡੀਜ਼ ਦੇ ਲਈ ਹੈ, ਤਾਂ ਕਿ ਖੁੱਲ ਕੇ ਨੱਚੋ। ਤੇ ਅਸੀਂ ਇੱਥੇ ਕੋਈ ਬਹੁਤ ਜ਼ਿਆਦਾ ਭੀੜ ਨਹੀਂ ਪਾਉਣਾ ਚਾਹੁੰਦੇ। ਅਸੀਂ ਬਹੁਤ ਹੀ ਸਿਲੈਕਟਡ, ਜਦੋਂ ਸਾਡਾ ਟਾਰਗੇਟ ਟਿਕਟਸ ਹੋ ਜਾਣਗੀਆਂ, ਥੋੜੀਆਂ ਜਿਹੀਆਂ ਹੀ ਰਹਿ ਗਈਆਂ, ਥੋੜੇ ਇੱਕ ਦਿਨਾਂ ਦੀ ਗੱਲ ਹੈ, ਜਦੋਂ ਹੋ ਜਾਣਗੀਆਂ ਅਸੀਂ ਟਿਕਟ ਸੈਲ ਜਿਹੜੀ ਹੈਗੀ ਹੈ ਸੇਲ ਉਹ ਬੰਦ ਕਰ ਦੇਣੀ ਹੈ, ਤਾਂ ਕਿ ਜਿੰਨੇ ਕੁ ਲੋਕ ਆਉਣ ਉਹਨੂੰ ਅਸੀਂ ਸੋਹਣਾ ਇੱਕ ਯੂਨੀਕ ਇਵੈਂਟ ਤੇ ਜਿੰਨੇ ਆਉਣ ਉਨੇ ਇੰਜੋਏ ਕਰਕੇ ਜਾਣ ਤੇ ਕਿਸੇ ਨੂੰ ਸ਼ਿਕਾਇਤ ਦਾ ਮੌਕਾ ਨਾ ਮਿਲੇ।
ਇਹ ਤੁਸੀਂ ਪਹਿਲਾਂ ਗੱਲ ਮੈਨੂੰ ਥੋੜ੍ਹਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਇਸ਼ੂਜ਼ ਹੋ ਜਾਂਦੇ ਨੇ ਇਸ ਤਰ੍ਹਾਂ ਦੇ ਕਿ ਬਹੁਤ ਸਾਰੇ ਪਰਫਾਰਮੈਂਸਿਸ ਜਾਂ ਹੋਰ ਚੀਜ਼ਾਂ ਤੇ ਜਿਹੜਾ ਮੇਨ ਅਟਰੈਕਸ਼ਨ ਹੁੰਦੀ ਹੈ, ਇੱਕ ਤਾਂ ਉਹਦੀ ਵੇਟ ਕਰਦਿਆਂ ਕਰਦਿਆਂ ਬਹੁਤ ਸਾਰੇ ਬੰਦੇ ਅੱਕ ਜਾਂਦੇ ਨੇ। ਇੱਕ ਤਾਂ ਸਵਾਲ ਇਹ ਹੈ ਜੀ।
ਹਾਂਜੀ
ਦੂਸਰਾ ਹੈ ਕਿ ਕਈ ਵਾਰੀ ਹੁੰਦਾ ਕਿ ਉਹ ਆ ਨਹੀਂ ਜੀ ਰਹੇ, ਨਹੀਂ ਆ ਨਹੀਂ ਰਹੇ, ਤੇ ਤੁਸੀਂ ਉਹ ਵੀ ਥੋੜ੍ਹਾ ਜਿਹਾ ਕਲੀਅਰ ਕਰੋ।
ਹਾਂਜੀ, ਬਿਲਕੁਲ ਜੀ, thank you. ਇਹ ਬਹੁਤ ਵੱਡਾ ਇਸ਼ੂ ਹੈ। ਮੈਂ ਇਵੈਂਟਸ ਕਰਾਉਂਦੀ ਨੂੰ 10 ਕੁ ਸਾਲ ਹੋ ਗਏ ਨੇ ਤੇ ਯੂਜੂਅਲੀ ਲੇਡੀਜ਼ ਡੀਜੇ ਨਾਈਟ ਕਰਾਈ ਦੀ ਹੈ ਜਾਂ ਫੈਮਿਲੀ ਡੀਜੇ ਨਾਈਟ ਕਰਾਈ ਦੀ ਹੈ। ਉਹਦੇ ਵਿੱਚ ਕੀ ਹੁੰਦਾ, ਆਪਣੇ ਸਕੂਲ ਦੀਆਂ ਪਰਫਾਰਮੈਂਸ ਛੋਟੇ ਬੱਚੇ ਤੋਂ ਲੈ ਕੇ ਵੱਡੇ, ਉਹ ਕਰਦੇ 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 ਡੀਜੇ ਲੱਗਣ ਤੱਕ ਲੇਟ ਹੋ ਜਾਂਦਾ। ਬਹੁਤ ਵੱਡੀ ਸ਼ਿਕਾਇਤ ਸੁਣਨ ਨੂੰ ਮਿਲਦੀ ਹੈ। ਇਸ ਕਰਕੇ ਅਸੀਂ ਪਰਫਾਰਮੈਂਸਸ ਐਤਕੀ ਘਟਾਤੀਆਂ ਤੇ ਸਿਰਫ 6 ਤੋਂ 7 ਦਾ ਜਿਹੜਾ ਟਾਈਮ ਹੈ ਉਹਦੇ ਵਿੱਚ ਪਰਫਾਰਮੈਂਸਸ ਨੇ ਤੇ ਜਿਹੜੇ ਸਪਾਂਸਰਸ ਨੂੰ ਅਸੀਂ ਸਨਮਾਨਿਤ ਕਰਨਾ ਹੈਗਾ ਉਨੇ ਕੁ ਟਾਈਮ 'ਚ ਖਤਮ ਕਰਕੇ 7 ਤੋਂ 10 ਜਿਹੜਾ ਟਾਈਮ ਹੈ, 3 ਘੰਟੇ ਨਾਨ ਸਟਾਪ ਸਿਰਫ ਨੱਚਣ ਦਾ ਟਾਈਮ ਹੈ।
ਮਿਸ ਪੂਜਾ ਕੌਣ
ਮਿਸ ਪੂਜਾ ਗਾਉਣਗੇ ਤੇ ਮੁੜ ਕੇ ਜਿਹੜੇ ਡੀਜੇ ਹੀਰ ਹੈਗੇ ਆ ਉਹਨਾਂ ਦਾ ਡੀਜੇ ਲੱਗਣਾ। ਮਿਸ ਪੂਜਾ 2 ਘੰਟੇ ਲਈ ਮਿਸ ਪੂਜਾ ਤੇ ਲਾਸਟ ਵਾਲਾ ਇੱਕ ਆਵਰ ਫੁੱਲ ਔਨ ਡੀਜੇ।
ਵਾਹ ਜੀ ਵਾਹ, ਬਹੁਤ ਸੋਹਣਾ ਸ਼ੋਅ ਹੋਵੇਗਾ ਜੀ। ਔਰ ਇਹਦੇ ਜਿਹੜਾ ਸਮਾਂ ਹੈ ਉਹ ਤਾਂ ਪਹਿਲਾਂ ਅਸੀਂ ਸਰੋਤਿਆਂ ਨੂੰ, ਦਰਸ਼ਕਾਂ ਨੂੰ ਦੱਸ ਚੁੱਕੇ ਹਾਂ ਤੇ ਆਉਣ ਵਾਲੇ ਦਿਨਾਂ ਵਿੱਚ ਉਹਦੇ ਬਾਰੇ ਐਕਸਪਲੇਨ ਵੀ ਕਰਦੇ ਰਵਾਂਗੇ। ਤੇ ਇਹ ਤੁਸੀਂ ਦੱਸੋ ਕਿ ਇਸ ਸ਼ੋਅ ਦੀਆਂ ਟਿਕਟਾਂ ਵਗੈਰਾ ਕਿਵੇਂ ਲੈ ਸਕਦੇ ਨੇ ਤੇ ਪ੍ਰਾਈਸ ਰੇਂਜ ਅਗਰ ਤੁਸੀਂ ਦੱਸਣਾ ਚਾਹੋ, ਜੇ ਨਹੀਂ ਤੇ ਤੁਸੀਂ ਜੋ ਵੀ ਇਨਫੋਰਮੇਸ਼ਨ ਹੋਰ ਕੋਈ ਦੇਣਾ ਚਾਹੁੰਦੇ ਹੋ।
ਹਾਂਜੀ, ਫॉर ਸ਼ੋਰ, thank you ਜੀ। ਟਿਕਟਸ ਜਿਹੜੀਆਂ ਆਨਲਾਈਨ ਵੀ ਲੈ ਸਕਦੇ ਹੋ, ਅਸੀਂ ਲਿੰਕ ਸ਼ੇਅਰ ਕਰ ਦਿੰਦੇ ਹਾਂ, ਤੇ ਜੇ ਤੁਸੀਂ ਟਿਕਟਸ ਆਪਣੀਆਂ ਫਿਜ਼ੀਕਲ ਟਿਕਟਸ ਲੈਣਾ ਚਾਹੁੰਦੇ ਹੋ, ਤੁਸੀਂ ਸਾਡੇ ਨੰਬਰ ਤੇ 5875004227 ਤੇ ਕਾਲ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਟਿਕਟਸ ਦੇ ਦਿਆਂਗੇ। ਕੁਝ ਟਿਕਟਸ Punjab ਇੰਸ਼ੋਰੈਂਸ ਦੇ ਆਫਿਸ 'ਚ ਵੀ ਪਈਆਂ ਨੇ, ਤੁਸੀਂ ਉੱਥੋਂ ਜਾ ਕੇ ਵੀ ਲੈ ਸਕਦੇ ਹੋ। ਤੇ ਜਿਹੜੀ ਪ੍ਰਾਈਸ ਹੈਗੀ ਟਿਕਟ ਦੀ $25 ਆ, ਪਰ ਜੇ ਤੁਸੀਂ 10 ਟਿਕਟਾਂ ਇਕੱਠੀਆਂ ਲੈਂਦੇ ਹੋ ਤਾਂ ਤੁਹਾਨੂੰ ਟਿਕਟ $20 ਦੀ ਮਿਲਣੀ ਆ।
ਠੀਕ ਹੈ ਜੀ, ਡਿਸਕਾਊਂਟ ਹੋ ਜਾਏਗਾ।
ਡਿਸਕਾਊਂਟ ਹੋ ਜਾਏਗਾ।
ਡਿਸਕਾਊਂਟ ਹੋ ਜਾਏਗਾ, ਹਾਂਜੀ।
ਠੀਕ ਹੈ ਜੀ। ਸੋ Punjab ਇੰਸ਼ੋਰੈਂਸ ਤੋਂ ਕੋਲ ਵੀ ਮਿਲ ਸਕਦੀ ਹੈ ਜੀ ਉਹ, ਹਰਪਿੰਦਰ ਸਿੰਘ ਉਹਨਾਂ ਤੇ ਲਵਪ੍ਰੀਤ ਸਿੱਧੂ ਉਹਨਾਂ ਕੋਲੋਂ।
ਹਾਂਜੀ, ਉਹਨਾਂ ਦੇ ਆਫਿਸ 'ਚ ਟਿਕਟਾਂ। ਜੀ।
ਹੋਰ ਕੁਛ ਇਹਦੇ ਬਾਰੇ ਤੁਸੀਂ ਦੱਸਣਾ ਚਾਹੋ ਜੀ ਤੇ ਆਪਣੇ ਵੱਲੋਂ ਦੱਸ ਸਕਦੇ ਹੋ ਜੀ ਸ਼ੋਅ ਦੇ ਬਾਰੇ।
ਬੇਸਿਕਲੀ ਇਹ ਹੈ ਜੀ, ਜਿਵੇਂ ਜਸਪ੍ਰੀਤ ਜੀ ਆਲਰੇਡੀ ਕਹਿ ਚੁੱਕੇ ਨੇ ਕਿ ਅਸੀਂ ਟਿਕਟ ਦਾ ਪ੍ਰਾਈਸ $25 ਹੀ ਰੱਖਿਆ। ਨਾਰਮਲੀ ਇਹੋ ਜਿਹੇ ਸ਼ੋਜ਼ ਦੀ ਟਿਕਟ ਦਾ ਪ੍ਰਾਈਸ 40 ਤੋਂ $50 ਤੱਕ ਹੁੰਦਾ ਵਾ, ਪਰ ਇਹ ਸ਼ੋਅ ਅਸੀਂ ਕੋਈ ਫਾਇਦਾ ਖੱਟਣ ਲਈ ਨਹੀਂ ਕਰ ਰਹੇ। ਇਹ ਅਗੇਨ ਇਹ ਸਾਡੀਆਂ ਬੀਬੀਆਂ ਭੈਣਾਂ ਦਾ ਇੱਕ ਉਲਾਂਭਾ ਹੀ ਲਾਇਆ ਸੀ, ਜਿਹੜੀ ਸਾਨੂੰ ਕਹਿ ਰਹੀ ਕਿ ਸਾਡੇ ਓਰੀਐਂਟਡ ਕੋਈ ਸ਼ੋਅ ਨਹੀਂ ਹੁੰਦਾ ਹੈ, ਤਾਂ ਕਿ ਟਿਕਟ ਦਾ ਪ੍ਰਾਈਸ ਵੀ ਤਾਂ ਹੀ ਲੋ ਰੱਖਿਆ ਵਾ ਤਾਂ ਕਿ ਸਾਰੇ ਇੰਜੋਏ ਕਰ ਸਕਣ, ਕਿਸੇ ਨੂੰ ਇਹ ਨਾ ਸੋਚਣਾ ਪਵੇ ਕਿ ਇੰਨੀ ਮਹਿੰਗੀ ਟਿਕਟ ਬਾਏ ਕਰਨੀ ਆ ਜਾਂ ਕਿਵੇਂ ਕਰਨਾ ਵਾ। ਬਾਕੀ ਰਹੀ ਗੱਲ ਵੈਨਿਊ ਦੇ ਵਿੱਚ ਫੂਡ ਦਾ ਵੀ ਪ੍ਰਬੰਧ ਹੋਊਗਾ, ਪ੍ਰੋਪਰ ਸਿਕਿਉਰਿਟੀ ਦਾ ਵੀ ਹੋਊਗਾ, ਸਾਰਾ ਕੁਝ ਪ੍ਰੋਪਰਲੀ ਸਕੈਜੂਲਡ ਹੋਊਗਾ। ਲੇਟਲੀ ਇਹ ਵੀ ਕਈ ਵਾਰ ਹੋ ਜਾਂਦਾ ਕਿ ਆਰਟਿਸਟ ਥੋੜ੍ਹੇ ਲੇਟ ਹੋ ਜਾਂਦੇ ਆ, ਕਈ ਵਾਰ ਇਸ਼ੂ ਆ ਜਾਂਦੇ ਆ, ਉਹ ਬਿਲਕੁਲ ਨਹੀਂ ਹੋਊਗਾ। ਸਾਡਾ ਬਿਲਕੁਲ ਕੈਲੰਡਰ ਤਿਆਰ ਆ। ਜਸਪ੍ਰੀਤ ਜੀ ਨੂੰ 10 ਸਾਲ ਦਾ ਐਕਸਪੀਰੀਅੰਸ ਹੈ, ਸਾਨੂੰ ਪਿਛਲੇ 4 ਸਾਲ ਦਾ ਐਕਸਪੀਰੀਅੰਸ ਹੈ ਮਲਟੀਪਲ ਆਰਟਿਸਟ ਦੇ ਨਾਲ ਕੰਮ ਕਰਨ ਦਾ। Everything is going to be well organized ਅਤੇ ਸਾਰਾ ਕੁਝ ਬੜੇ ਹੀ ਅਨੁਸ਼ਾਸਨ ਨਾਲ ਕੀਤਾ ਜਾਊਗਾ ਜੀ।
ਬਹੁਤ ਮਿਹਰਬਾਨੀ ਜੀ, ਤੁਸੀਂ ਆਏ ਹੋ ਸਮਾਂ ਕੱਢ ਕੇ, ਔਰ ਅਸੀਂ ਇਸ ਤਰ੍ਹਾਂ ਦਾ ਸ਼ੋਅ ਲੈ ਕੇ, ਇਹਦੇ ਲਈ ਤੁਹਾਨੂੰ ਵਧਾਈਆਂ ਨੇ। ਸਕਸੈਸਫੁਲ ਹੋਵੇ ਸ਼ੋਅ ਤੁਹਾਡਾ, ਅਸੀਂ ਇਹ ਦਿਲੀ ਕਾਮਨਾ ਸਾਡੀ।
Thank you, thank you ਜੀ। ਇੱਕ ਗੱਲ ਮੈਂ ਇਹਦੇ 'ਚ ਹੋਰ ਐਡ ਕਰਨਾ ਚਾਹੂੰਗੀ ਕਿ ਉੱਥੇ ਸੂਟਾਂ ਦੇ, ਜੁਐਲਰੀ ਦੇ, ਪੰਜਾਬੀ ਜੁੱਤੀਆਂ ਦੇ ਜਾਂ
Thank you.
ਸਟਾਲ ਹੁਣ,
ਹੋਰ ਵੀ ਜਿਹੜੇ ਜ਼ਰੂਰਤ ਦੀਆਂ ਚੀਜ਼ਾਂ ਹੁੰਦੀਆਂ, ਲੇਡੀਜ਼ ਜਿਹੜੇ ਸਮਾਲ ਬਿਜ਼ਨੈਸਸ ਘਰੋਂ ਆਪਰੇਟ ਕਰਦੀਆਂ, ਉਹਨਾਂ ਨੂੰ ਉੱਥੇ ਅਸੀਂ ਮੌਕਾ ਦੇ ਰਹੇ ਹਾਂ ਕਿ ਆਪਣੀ ਉੱਥੇ ਆਪਣੀ ਐਡ ਕਰ ਸਕਣ।
ਵਾਹ, ਚੰਗੀ ਗੱਲ ਹੈ ਜੀ,
ਤੇ ਤੁਸੀਂ ਪਲੀਜ਼ ਕੈਸ਼ ਲੈ ਕੇ ਆਇਓ। ਤੇ ਇੱਕ ਗੁਜ਼ਾਰਿਸ਼ ਬਸ ਇੰਨੀ ਹੈਗੀ ਹੈ, ਤੁਸੀਂ ਟਾਈਮ ਨਾਲ ਪਹੁੰਚਿਓ ਤਾਂ ਕਿ ਅਸੀਂ ਆਪਣੇ ਟਾਈਮਲਾਈਨ ਨਾਲ ਆਪਾਂ ਜੁੜੇ ਰਹੀਏ। ਜੇ ਤੁਸੀਂ ਹੀ ਲੇਟ ਪਹੁੰਚੋਗੇ ਤਾਂ ਆਬਵੀਅਸਲੀ ਆਪਾਂ ਲੇਟ ਸ਼ੁਰੂ ਕਰ ਸਕਾਂਗੇ।
ਬਿਲਕੁਲ।
ਬਸ ਆਹੀ ਉਮੀਦ ਕਰਦੇ ਹਾਂ, ਟਾਈਮ ਨਾਲ ਪਹੁੰਚੋ ਤਾਂ ਕਿ ਜਿਹੜਾ ਸ਼ੋਅ ਹੈਗਾ ਅਸੀਂ ਸਾਰੇ ਰਲ ਕੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਤੇ ਬੜੇ ਹੀ ਟਾਈਮਲੀ ਫੈਸ਼ਨ ਦੇ ਨਾਲ ਤੇ ਬੜੇ ਸਟਰਕਚਰਡ ਐਂਡ ਸਿਕਿਉਰ ਵੇ ਦੇ ਨਾਲ ਇਹਨੂੰ ਫਿਨਿਸ਼ ਕਰ ਸਕੀਏ ਤੇ ਜਿੱਥੇ ਤੁਸੀਂ ਇੰਜੋਏ ਕਰੋ।
ਬਿਲਕੁਲ।
ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਆਪ ਜੀ ਦਾ ਸਾਰਿਆਂ ਦਾ ਆਉਣ ਲਈ, ਬਹੁਤ ਧੰਨਵਾਦ ਜੀ।
Thank you, ਧੰਨਵਾਦ ਜੀ।
Thank you.